ਪੰਜਾਬ ਦੇ ਵਿੱਚ ਲਗਾਤਾਰ ਜ਼ਿਆਦਾ ਵਰਸ਼ਾ ਹੋਣ ਦੇ ਕਾਰਨ ਇਲਾਕਿਆਂ ਦੇ ਵਿੱਚ ਜਿੱਥੇ ਫਲੱਡ ਆਇਆ ਹੈਗਾ, ਉਹਦੇ ਨਾਲ ਨਾਲ ਸੀਵਰੇਜ ਬਲੋਕੇਜ ਵੀ ਸਮੱਸਿਆ ਆ ਰਹੀ ਹੈ। ਉਹਦੇ ਨਾਲ ਕਈ ਜਗ੍ਹਾ ਦੇ ਵਿੱਚ ਜੋ ਸੀਵਰੇਜ ਔਰ ਪਾਣੀ ਪੀਣ ਵਾਲਾ ਆਪਸ 'ਚ ਮਿਕਸ ਹੋ ਕੇ ਲੋਕਾਂ ਨੂੰ ਮਿਲ ਰਿਹਾ, ਉਹਦੇ ਨਾਲ ਕੁਝ ਲੋਕੀ ਬਿਮਾਰ ਹੋ ਰਹੇ ਨੇ। ਉਹਦੇ ਤਹਿਤ ਅੱਜ ਬਸਤੀ ਬਾਬਾ ਖੇਲ ਦੇ ਵਿੱਚ ਅਸੀਂ ਵਾਰਡ ਵਿੱਚ ਆਏ ਹਾਂ, ਵਾਰਡ ਨੰਬਰ 60 ਦੇ ਵਿੱਚ, ਔਰ ਉੱਥੇ ਕੁਝ ਲੋਕਾਂ ਜਿਹੜੇ ਪਹਿਲੇ ਬਿਮਾਰ ਹੋਏ ਸਨ, ਜਿਹਨਾਂ ਨੂੰ ਡਾਇਰੀਆ ਹੋਇਆ ਸੀ, ਉਹਨਾਂ ਨੂੰ ਸਿਵਲ ਹਸਪਤਾਲ ਦਾਖਲ ਕਰਾਇਆ ਸੀ ਔਰ 35 ਲੋਕ ਉੱਥੋਂ ਠੀਕ ਹੋ ਕੇ ਜਿਹੜੇ ਦਾਖਲ ਕੀਤੇ ਹਨ, ਉਹ ਵਾਪਸ ਆਪਣੇ ਘਰਾਂ ਨੂੰ ਆ ਗਏ ਨੇ। ਪਰ ਕੁਝ 10-15 ਲੋਕੀ ਹੋਰ ਰੈਫਰ ਕੀਤਾ ਉਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ, ਤਾਂ ਕਿ ਉਹਨਾਂ ਨੂੰ ਪ੍ਰੋਪਰ ਇਲਾਜ ਮਿਲ ਸਕੇ। ਉਹਦੇ ਨਾਲ ਨਾਲ ਪੰਜਾਬ ਸਰਕਾਰ ਵੱਲੋਂ, ਕਾਰਪੋਰੇਸ਼ਨ ਵੱਲੋਂ, ਸਿਵਲ ਹਸਪਤਾਲ ਵੱਲੋਂ ਲੋਕਲ ਲੈਵਲ ਦੇ ਉੱਪਰ ਜਿੱਥੇ ਪ੍ਰੋਬਲਮ ਆ ਰਹੀ ਹੈ, ਉਸ ਇਲਾਕੇ 'ਚ ਆ ਕੇ ਅਸੀਂ ਮੈਡੀਕਲ ਕੈਂਪ ਲਗਾਇਆ ਹੈ। ਲੋਕਾਂ ਨੂੰ ਇਮੀਡੀਏਟਲੀ ਜੋ ਹੈ ਘਰਾਂ ਦੇ ਵਿੱਚ ਹੀ ਮੈਡੀਕਲ ਸਹੂਲਤ ਮਿਲ ਜਾਏ, ਤਾਂ ਕਿ ਉਹਨਾਂ ਨੂੰ ਜਿਹੜੀ ਬਿਮਾਰੀ ਹੈਗੀ, ਡਾਇਰੀਆ ਹੈਗਾ, ਉਹ ਜ਼ਿਆਦਾ ਨਾ ਵਧੇ ਤੇ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਇਸ ਕਰਕੇ ਸਿਵਲ ਸਰਜਨ ਸਾਹਿਬ ਆਏ ਨੇ, ਉਹਦੇ ਨਾਲ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ, ਸਾਡੇ ਨਾਲ ਸਾਡੇ ਬਲਾਕ ਪ੍ਰਧਾਨ, ਕੌਂਸਲਰ ਸਾਹਿਬਾਨ ਇਸ ਇਲਾਕੇ ਦੇ ਘੁੰਮਣ ਜੀ, ਚੇਅਰਮੈਨ ਕੀਮਤੀ ਭਗਤ ਜੀ, ਨਰਿੰਦਰ ਸਿੰਘ ਜੀ, ਸਾਰੇ ਸਾਡੇ ਵਲੰਟੀਅਰ ਆਮ ਆਦਮੀ ਪਾਰਟੀ ਦੇ ਅਸੀਂ ਇੱਥੇ ਆਏ ਹਾਂ, ਤਾਂ ਕਿ ਇਸ ਹਲਕੇ ਦੇ ਵਿੱਚ ਕਿਸੇ ਵੀ ਜੋ ਸਾਡਾ ਨਾਗਰਿਕ ਹੈ, ਜੋ ਸਾਡਾ ਇਸ ਇਲਾਕੇ 'ਚ ਰਹਿਣ ਵਾਲਾ ਭੈਣ ਭਾਈ ਹੈ, ਕਿਸੇ ਦਾ ਨੁਕਸਾਨ ਨਾ ਹੋਵੇ ਔਰ ਜਿਹੜਾ ਬਿਮਾਰ ਹੋਇਆ ਹੈ ਉਹਦਾ ਕੋਈ ਖਰਚਾ ਨਾ ਹੋਵੇ, ਉਹਨੂੰ ਫ੍ਰੀ ਇਲਾਜ ਕੀਤਾ ਜਾ ਰਿਹਾ। ਉਹਦੇ ਨਾਲ ਅਗਰ ਜ਼ਿਆਦਾ ਪ੍ਰੋਬਲਮ ਹੋਣ ਦੇ ਉੱਪਰ ਉਹਨੂੰ ਸਿਵਲ ਹਸਪਤਾਲ ਦੇ ਵਿੱਚ ਜੋ ਹੈ ਦਾਖਲ ਕੀਤਾ ਜਾ ਰਿਹਾ ਔਰ ਉਹਦੇ ਉੱਥੇ ਵੀ ਫ੍ਰੀ ਇਲਾਜ ਹੋਣ ਦੇ ਬਾਅਦ ਸਾਰੇ ਲੋਕੀ ਠੀਕ ਹੋ ਕੇ ਆ ਰਹੇ ਨੇ। ਸੋ ਮੈਂ ਸਾਰੇ ਸਾਥੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਾਂਗਾ, ਜਿੰਨੇ ਵੀ ਸਾਥੀ ਮੇਰੀ ਆਵਾਜ਼ ਸੁਣਦੇ ਨੇ, ਪਹਿਲੀ ਗੱਲ ਜੋ ਡਾਕਟਰ ਸਾਹਿਬਾਨ ਵੱਲੋਂ, ਜੋ ਸਰਕਾਰ ਵੱਲੋਂ ਤੁਹਾਨੂੰ ਸੂਚਨਾ ਦਿੱਤੀ ਗਈ ਹੈ ਕਿ ਅਸੀਂ ਪਾਣੀ ਜੋ ਹੈ ਗਰਮ ਕਰਕੇ ਪਾਣੀ ਪੀਣਾ, ਬੋਇਲ ਕੇ ਪਾਣੀ ਪੀਣਾ ਹੈਗਾ, ਤਾਂ ਕਿ ਜਦੋਂ ਪਾਣੀ ਦੇ ਜੋ ਜਰਾਸੀਮ ਨੇ ਉਹ ਖਤਮ ਹੋ ਜਾਣਗੇ। ਉਹਦੇ ਬਾਅਦ ਕੋਸ਼ਿਸ਼ ਕਰਨੀ ਹੈ ਕਿ ਅਸੀਂ ਜਿਹੜਾ ਪਾਣੀ ਦਾ ਇਸਤੇਮਾਲ ਕਰਨਾ ਹੈ, ਜਿਹੜੀਆਂ ਆਪਣੀਆਂ ਸਾਡੀਆਂ ਟੈਂਕੀਆਂ ਹੈਗੀਆਂ ਉੱਪਰ ਵਾਟਰ ਟੈਂਕ ਹੈਗੇ ਨੇ, ਉਹਨਾਂ ਦੀ ਸਫਾਈ ਕੀਤੀ ਜਾਵੇ, ਤਾਂ ਕਿ ਜਿੱਥੋਂ ਪਾਣੀ ਗੰਦਾ ਆਉਣ ਦਾ, ਪੀਣ ਦਾ ਚਾਂਸ ਬਣਦੇ ਨੇ, ਉਹਨਾਂ ਨੂੰ ਰੋਕਿਆ ਜਾਵੇ, ਤਾਂ ਕਿ ਕੋਈ ਵੀ ਜੋ ਹੈ ਸਾਡਾ ਇਸ ਇਲਾਕੇ ਦਾ ਵਾਸੀ ਬਿਮਾਰ ਨਾ ਹੋਵੇ। ਮੈਂ ਸਭ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਪ੍ਰੀਕਾਸ਼ਨ ਲਵੋ।
ਮੰਤਰੀ ਸਾਹਿਬ, ਨਗਰ ਨਿਗਮ ਦੇ ਅਧਿਕਾਰੀਆਂ ਨਾਲ ਗੱਲਬਾਤ ਹੋਈ ਵੀ ਕੀ ਕਾਰਨ ਹੈ ਜਿਹੜਾ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ?
ਦੇਖੋ, ਮੈਂ ਪਹਿਲੇ ਕਿਹਾ ਹੈਗਾ ਕਿ ਜਦੋਂ ਜ਼ਿਆਦਾ ਬਰਸਾਤ ਹੁੰਦੀ ਹੈ, ਉਹਦੇ ਨਾਲ ਪਾਣੀ ਸੀਵਰੇਜ ਜਾਂਦਾ ਹੈ ਔਰ ਸੀਵਰੇਜ ਬੈਕ ਮਾਰਦਾ ਹੈ। ਉਹਦੇ ਨਾਲ ਗਲੀਆਂ 'ਚ ਪਾਣੀ ਸੀਵਰੇਜ ਦਾ ਖੜ੍ਹਾ ਹੋਇਆ ਹੈ ਔਰ ਉਹਦੇ 'ਚ ਕਾਫੀ ਚਾਂਸ ਹੁੰਦੇ ਨੇ ਜਿਹੜਾ ਕੋਈ ਪਾਣੀ ਜਿਹੜਾ ਪੀਣ ਵਾਲਾ ਹੈਗਾ, ਉਹਦੀ ਪਾਈਪ 'ਚ ਆਪਸ 'ਚ ਮਿਕਸਅਪ ਹੋਣ ਦੇ, ਉਹਦੇ ਕਾਰਨ ਹੀ ਇੱਦਾਂ ਦੀ ਪ੍ਰੋਬਲਮ ਆਈ ਹੈ। ਪਰ ਅਸੀਂ ਆਇਡੈਂਟੀਫਾਈ ਕਰ ਲਿਆ। ਕਾਰਪੋਰੇਸ਼ਨ ਵਾਲੇ ਸਟਾਫ, ਜੁਆਇੰਟ ਕਮਿਸ਼ਨਰ, ਸਾਰਾ ਸਟਾਫ, ਐਕਸੀਅਨ ਸਾਹਿਬ, ਐਸਡੀਓ ਸਾਹਿਬ ਸਾਰੇ ਹੀ ਲੱਗੇ ਨੇ, ਠੀਕ ਕਰ ਰਹੇ ਨੇ, ਤਾਂ ਕਿ ਦੁਬਾਰਾ ਉਸ ਇਲਾਕੇ ਦੇ ਵਿੱਚ ਕੋਈ ਹੋਰ ਉੱਦਾਂ ਦੀ ਸਮੱਸਿਆ ਨਾ ਹੋਏ। ਔਰ ਮੈਨੂੰ ਯਕੀਨ ਹੈ ਕਿ ਜੋ ਇਹ ਸਮੱਸਿਆ ਨੂੰ ਬਹੁਤ ਜਲਦੀ ਹੱਲ ਕੀਤਾ ਜਾਵੇਗਾ ਔਰ ਜੋ ਲੋਕੀ ਬਿਮਾਰ ਹੋਏ ਨੇ, ਉਹ ਅੱਗੋਂ ਲੋਕੀ ਬਿਮਾਰ ਨਹੀਂ ਹੋਣਗੇ। ਅਸੀਂ ਵਿਵਸਥਾ ਪੂਰੀ ਕਰ ਰਹੇ ਹਾਂ ਤਾਂ ਕਿ ਜਿਹੜੇ ਵੀ ਲੋਕੀ ਬਿਮਾਰ ਨੇ, ਉਹਨਾਂ ਦਾ ਇਲਾਜ ਫ੍ਰੀ ਹੋਵੇ, ਉਹਨਾਂ ਦੀ ਪੂਰੀ ਸਹਾਇਤਾ ਕੀਤੀ ਜਾਵੇ, ਉਹਨਾਂ ਦੀ ਪੂਰੀ ਮਦਦ ਕੀਤੀ ਜਾਵੇ।
ਕਿੰਨੇ ਕੇਸ ਅਜੇ ਤੱਕ ਆਏ?
ਦੇਖੋ, ਪਹਿਲੇ 2-3 ਦਿਨ ਦੇ ਵਿੱਚ 35 ਆਦਮੀ, ਬੱਚੇ, ਮਹਿਲਾਵਾਂ ਜਿਨ੍ਹਾਂ ਨੂੰ ਮਤਲਬ ਮਲੇਰੀਆ ਹੋਇਆ। ਮੈਡਮ ਐਸਡੀਐਮ ਸਾਹਿਬ ਵੀ ਆਏ ਨੇ, ਇਹਨਾਂ ਨੇ ਪੂਰਾ ਇਹਨਾਂ ਨੂੰ ਬੇਨਤੀ ਕੀਤੀ, ਤੁਸੀਂ ਸਾਰੇ ਇਲਾਕੇ ਦੇ ਵਿੱਚ ਜੋ ਐਸਡੀਐਮ 2 ਹੈਗੇ ਨੇ ਜਲੰਧਰ ਵੈਸਟ ਵਿੱਚ, ਇਹਨਾਂ ਨੂੰ ਕਿਹਾ ਕਿ ਤੁਸੀਂ ਸਾਰੇ ਇਲਾਕੇ ਦਾ ਖਿਆਲ ਰੱਖਣਾ ਹੈਗਾ ਤਾਂ ਕਿ ਟਾਈਮ ਟੂ ਟਾਈਮ, ਕਿਉਂਕਿ ਸਮੱਸਿਆ ਅਗਰ ਸਮੇਂ ਸਿਰ ਫੜੀ ਜਾਵੇ ਨਾ ਤਾਂ ਉਹਦਾ ਹੱਲ ਹੋ ਜਾਂਦਾ ਹੈ। ਅਗਰ ਸਮੱਸਿਆ ਲੇਟ ਹੋ ਜਾਵੇ ਤਾਂ ਉਹ 'ਚ ਜ਼ਿਆਦਾ ਪ੍ਰੋਬਲਮ ਆ ਜਾਂਦੀ। ਜਿਵੇਂ ਜਿਹੜੇ ਲੋਕੀ ਬਿਮਾਰ ਹੋਏ, ਇਮੀਡੀਏਟਲੀ ਉਹਨਾਂ ਨੂੰ ਦਾਖਲ ਕਰ ਲਿਆ, ਉਹ ਠੀਕ ਹੋ ਕੇ ਘਰਾਂ ਨੂੰ ਆ ਗਏ ਨੇ। ਇਸੇ ਤਰ੍ਹਾਂ ਜਿਹੜੇ ਹੁਣ ਇੱਥੇ ਲੋਕਲ ਅਸੀਂ ਆ ਗਏ ਹਾਂ, ਕੈਂਪ ਲਗਾਇਆ ਕਿ ਜਿਹੜੇ ਲੋਕੀ ਗਲੀ ਮੁਹੱਲੇ 'ਚ ਹੈਗੇ ਨੇ, ਘਰ ਘਰ ਜਾ ਕੇ ਮੈਡੀਕਲ ਸਟਾਫ ਜੋ ਹੈ ਉਹ ਘਰ ਘਰ ਜਾ ਕੇ ਆਇਡੈਂਟੀਫਾਈ ਕਰ ਰਿਹਾ, ਜਿਹੜੇ ਬਿਮਾਰ ਨੇ ਉਹਨਾਂ ਨੂੰ ਉਸੇ ਟਾਈਮ ਦਵਾਈ ਦੇ ਰਿਹਾ ਤਾਂ ਕਿ ਉਹ ਜ਼ਿਆਦਾ ਬਿਮਾਰ ਨਾ ਹੋਣ।